ਵੀ ਜਹਾਜ਼ ਕ੍ਰੈਸ਼ ਹੁੰਦੇ ਨੇ ਨਾ, ਜਿਹੜੇ ਜਹਾਜ਼ ਜਿਹੜੇ ਜਿਹਨਾਂ ਦਾ ਜਹਾਜ਼ ਡਿੱਗ ਪੈਂਦੇ ਨੇ, ਉਹਨੇ ਸਭ ਤੋਂ ਪਹਿਲਾਂ ਖਬਰ ਹੀ ਇਹ ਆਉਂਦੀ ਹੁੰਦੀ ਹੈ ਕਿ ਦੋ ਵੱਜ ਕੇ ਪੈਂਤੀ ਮਿੰਟ ਤੇ ਧਰਤੀ ਨਾਲੋਂ ਨਾਤਾ ਟੁੱਟ ਗਿਆ ਸੀ। ਫਿਰ ਜਦੋਂ ਧਰਤੀ ਨਾਲੋਂ ਨਾਤਾ ਟੁੱਟ ਜਾਂਦਾ ਨਾ ਕਿਸੇ ਦਾ, ਤਾਂ ਜਾ ਕੇ ਫਿਰ ਉਹ ਟੁਕੜਿਆਂ 'ਚ ਹੀ ਹੁੰਦਾ, ਫਿਰ ਉਹ ਇੱਕ ਟੁਕੜਾ ਇੱਥੋਂ ਤੇ ਆਇਆ, ਇੱਕ ਉੱਥੋਂ ਤੇ ਆਇਆ। ਸੋ ਇਸ ਕਰਕੇ ਤੁਹਾਨੂੰ ਇਹ ਵੀ ਕਹਿਣਾ ਚਾਹੁੰਦਾ, ਜੇ ਨੌਕਰੀ ਵਾਲੇ ਹੋ ਗਏ ਅੱਜ, ਇਹ ਨਾ ਇਹ ਨਾ ਕਿਤੇ ਹੋਵੇ ਕਿ ਸ਼ਰੀਕਾਂ ਦੇ ਘਰ ਮੂਹਰੇ ਜਾ ਕੇ ਲਲਕਾਰੇ ਮਾਰਨ ਲੱਗ ਜਾਓ, ਨਿਕਲੋ ਬਾਹਰ ਓਏ। ਉਹਨਾਂ ਨੂੰ ਵੀ ਨਾਲ ਲੈ ਕੇ ਚੱਲਣਾ, ਬਲਕਿ ਉਹਨਾਂ ਨੂੰ ਦੱਸਿਓ ਕਿ ਕਿਹੜੇ ਕਿਹੜੇ ਤਰੀਕੇ ਨੇ, ਕਿਹੜੇ ਟੈਸਟ ਦੇਣੇ ਪੈਂਦੇ ਨੇ। ਦੇਖੋ, ਇੱਕ ਮੁਹੱਲੇ ਚੋਂ ਜਾਂ ਇੱਕ ਪਿੰਡ ਚੋਂ ਕੋਈ ਮੁੰਡਾ ਇੱਕ ਕਾਮਯਾਬ ਹੋ ਜੇ, ਦਸ ਪੰਦਰਾਂ ਉਸੇ ਪਿੰਡ ਚੋਂ ਹੋਰ ਕਾਮਯਾਬ ਹੋ ਜਾਂਦੇ ਨੇ, ਕਿਉਂਕਿ ਉਹਨਾਂ ਨੂੰ ਇੱਕ ਰਾਹ ਖੁੱਲ ਜਾਂਦਾ, ਬਾਈ ਕਿਵੇਂ ਕੀਤਾ ਸੀ ਤੂੰ, ਮੈਨੂੰ ਵੀ ਦੱਸ ਦੇ। ਬਿਲਕੁਲ ਇਸ ਤਰ੍ਹਾਂ ਮੁਹੱਲਿਆਂ 'ਚ, ਜੇ ਮੁਹੱਲੇ 'ਚ ਕੋਈ ਮੁੰਡਾ ਜਾਂ ਕੁੜੀ ਕਾਮਯਾਬ ਹੋ ਜੇ ਤਾਂ ਉਹ ਆਲੇ ਦੁਆਲੇ ਦੇ ਗੁਆਂਢੀ ਆਉਣ ਲੱਗ ਜਾਂਦੇ, ਜੀ ਕਿਵੇਂ ਕੀਤਾ ਸੀ ਵੀ ਆਪਣੇ ਮੁੰਡੇ ਨੂੰ, ਅਸੀਂ ਆਪਣੀ ਕੁੜੀ ਨੂੰ ਇਦਾਂ ਦੀ ਪੜ੍ਹਾਈ ਕਰਾਉਣਾ ਚਾਹੁੰਦੇ ਹਾਂ। ਹਾਂ, ਜੇ ਉਹ ਮੁੰਡਾ ਘਰੋਂ ਬਾਹਰ ਜਾ ਕੇ ਪੜ੍ਹਨ ਦੇ ਬਹਾਨੇ ਬੁਰੀ ਬੁਰੀ ਸੰਗਤ ਦਾ ਸ਼ਿਕਾਰ ਹੋਵੇ ਤੇ ਕਿਸੇ ਹੋਰ ਕੰਮਾਂ 'ਚ ਪੈ ਜੇ, ਫਿਰ ਸਮਝ ਲਓ ਕੱਲਾ ਨਹੀਂ, ਉਹਨੇ ਦਸ ਪੰਦਰਾਂ ਦਾ ਹੋਰ ਵੀ ਫਿਊਚਰ ਖਰਾਬ ਕਰਤਾ, ਕਿਉਂਕਿ ਮਾਪੇ ਫਿਰ ਕਹਿਣਗੇ ਨਹੀਂ, ਉਹਨਾਂ ਦਾ ਮੁੰਡਾ ਗਿਆ ਸੀ ਉੱਥੇ, ਆ ਦੇਖ ਲੈ ਕੀ ਚੰਦ ਚੜ੍ਹ ਕੇ ਆਇਆ, ਇਸ ਕਰਕੇ ਮੈਂ ਅਸੀਂ ਤੈਨੂੰ ਭੇਜ ਦੇ ਉੱਥੇ। ਸੋ ਇਹ ਬਹੁਤ ਡਿਪੈਂਡ ਕਰਦਾ, ਤੁਸੀਂ ਆਪਣੇ ਆਪ ਨੂੰ ਰੋਲ ਮਾਡਲ ਸਮਝ ਲਓ, ਚੱਲ ਪੰਦਰਾਂ ਵੀਹ ਦੇ ਸਮਝ ਲਓ, ਰੋਲ ਮਾਡਲ ਮੰਨੋ ਕਿ ਮੇਰੇ ਨਾਲ ਪੰਦਰਾਂ ਵੀਹ ਹੋਰ ਨੇ, ਜੇ ਮੈਂ ਕੁਝ ਗਲਤ ਕਰਤਾ ਸਮਝ ਲਓ ਉਹ ਗਏ ਫਿਰ, ਜੇ ਮੈਂ ਕੋਈ ਚੰਗਾ ਕਰਤਾ ਉਹ ਉਹ ਆ ਗਏ ਫਿਰ। ਸੋ ਇਸੇ ਕਰਕੇ ਮੈਂ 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 ਮੁੱਖ ਮੰਤਰੀ ਬਣ ਗਿਆ। ਵੇ ਮੁੱਖ ਮੰਤਰੀ ਬਣਨ ਦਾ ਮਤਲਬ ਇਹ ਥੋੜ੍ਹੀ ਹੈ ਤੁਸੀਂ ਲੈ ਮਹਿਲਾਂ ਦੇ ਕੁੰਡੇ ਲਾ ਕੇ ਬਹਿ ਜਾਓ ਅੰਦਰ ਕਿ ਸਾਨੂੰ ਕੋਈ ਜਨਤਾ ਨਾ ਮਿਲ ਲੇ ਕਿਤੇ ਆ ਕੇ। ਉਹ ਤੋਂ ਪਹਿਲਾਂ ਨੇ ਨਹੀਂ ਕੀਤਾ। ਮੁੱਖ ਮੰਤਰੀ ਬਣ ਕੇ ਵੱਡੇ ਵੱਡੇ ਉਹਨਾਂ ਦੇ ਮਹਿਲ ਸੀ, ਵੱਡੇ ਵੱਡੇ ਦਰਵਾਜ਼ੇ ਸੀ, ਕੁੰਡੇ ਵੀ ਇੰਨੇ ਚੌੜੇ ਸੀ, ਕੁੰਡੇ ਅੰਦਰੋਂ ਬੰਦ ਕਰ ਲਏ, ਕਹਿੰਦੇ ਆਮ ਜਨਤਾ ਨੇੜੇ ਨਾ ਆ ਜੇ। ਉਹਨਾਂ ਨੂੰ ਪਤਾ ਹੀ ਨਹੀਂ ਲੱਗਿਆ ਕਦੋਂ ਲੋਕਾਂ ਨੇ ਬਾਹਰੋਂ ਕੁੰਡੇ ਲਾਤੇ, ਕਹਿੰਦੇ ਤੁਸੀਂ ਬਾਹਰ ਵੀ ਨਾ ਆ ਜਿਓ ਫਿਰ। ਉਹ ਬੈਠੇ ਨੇ ਅੰਦਰ ਹੀ ਹੁਣ ਤੇ ਕੀ ਕਰ ਰਹੇ ਨੇ? ਮਾਫ ਕਰਨਾ, ਤੁਸੀਂ ਪੜ੍ਹੇ ਲਿਖੇ ਹੋ, ਕੀ ਕਰ ਰਹੇ ਨੇ ਉਹ? ਜੋੜ ਤੋੜ, ਮੈਂ ਉੱਧਰ ਵਗ ਜਾਂ, ਮੇਰਾ ਇਹਦੇ ਨਾਲ ਅਲਾਇੰਸ ਹੋ ਜੇ, ਮੇਰਾ ਗੱਠ।
ਸਾਡੇ ਕੋਲ ਪੈਸੇ ਹੈਗੇ ਨੇ। ਸੋ ਇਸ ਕਰਕੇ ਆ ਜਿਹੜਾ ਹੁਣ ਅੱਜ ਤੁਹਾਨੂੰ ਪਹਿਲਾਂ ਕੋਰਟਾਂ 'ਚ ਰੁਲਣਾ ਪਿਆ, ਕਿੰਨੇ ਸਾਲ ਵੇਸਟ ਹੋ ਗਏ, ਉਹਦੀ ਕੋਈ ਵੈਲਿਊ ਨਹੀਂ ਹੈਗੀ ਕਿ ਟਾਈਮ ਦੀ ਕੋਈ ਵੈਲਿਊ ਨਹੀਂ ਹੁੰਦੀ। ਪਰ ਅਸੀਂ ਸੁ- ਤੁਹਾਡੇ ਵਾਸਤੇ ਜੋੜ ਤੋੜ ਕਰਕੇ ਜੋ ਮਰਜ਼ੀ ਕਰੀਏ, ਅਸੀਂ ਤੁਹਾਡੀ ਕੁਰਸੀ ਸਿਕਿਉਰ ਕਰਨੀ ਚਾਹੁੰਦੇ ਹਾਂ। ਇੰਨੇ ਫਰਕ ਹੈ। ਭਗਵੰਤ ਮਾਨ ਆਪਦੇ ਨੌਜਵਾਨਾਂ ਦੀ, ਆਪਦੇ ਅਹ, ਪੰਜਾਬ ਦੇ ਜਿਹੜੇ ਮੁੰਡੇ ਕੁੜੀਆਂ ਦੀ ਕੁਰਸੀ ਵਾਸਤੇ ਜੋੜ ਤੋੜ ਕਰ ਰਿਹਾ ਤੇ ਆਹ ਜਿਹੜੇ ਦੂਜੇ ਨੇ ਉਹ ਸਿਰਫ ਆਪਦੀ ਕੁਰਸੀ ਲਈ ਜੋੜ ਤੋੜ ਕਰ ਰਹੇ ਨੇ। ਮੈਂ ਇਹਨਾਂ ਨਾਲ ਹੋ ਜਾਂ ਤਾਂ ਮੈਂ ਮਿਨਿਸਟਰ ਬਣ ਜੂ, ਇਹਦੇ ਨਾਲ ਜੁੜ ਜਾਈਏ ਤਾਂ ਐਂ ਬਣ ਜਾਂਗੇ। ਬਾਕੀ ਪਬਲਿਕ ਹੈ, ਸਿਆਣੀ ਹੈ, ਸਾਰਾ ਕੁਝ ਪਤਾ ਉਹਨਾਂ ਨੂੰ। ਉਹੀ ਖੰਭੇ ਨੇ, ਆਹ ਬਿਜਲੀ ਬੋਰਡ ਦੇ ਬਹੁਤ ਵੱਡੇ ਅਫਸਰ ਨੇ, ਸਭ ਤੋਂ ਵੱਡੇ ਅਫਸਰ ਨੇ, ਕਈ ਸਾਲਾਂ ਤੋਂ ਨੇ। ਉਹਨਾਂ ਵੇਲੇ ਵੀ ਇਹੀ ਸੀ, ਅਫਸਰ ਇਹੀ ਸੀ, ਖੰਭੇ ਵੀ ਇਹੀ ਸੀ, ਤਾਰਾਂ ਵੀ ਇਹੀ ਸੀ, ਟਰਾਂਸਫਾਰਮਰ ਵੀ ਇਹੀ ਸੀ, ਜੈਂਪਰ ਵੀ ਉਹੀ ਸੀ, ਫਿਊਜ਼ ਵੀ ਉਹੀ ਸੀ, ਗ੍ਰਿਡ ਵੀ ਉਹੀ ਸੀ, ਸੁੱਚਾਂ ਵੀ ਉਹੀ ਸੀ, ਮੋਟਰਾਂ ਵੀ ਉਹੀ ਨੇ। ਤੇ ਹੁਣ ਕਿਵੇਂ ਚੱਲਦੀਆਂ ਨੇ ਜੀ ਪੰਦਰਾਂ ਪੰਦਰਾਂ ਘੰਟੇ, ਸੋਲਾਂ ਸੋਲਾਂ ਘੰਟੇ? ਕਾਰਨ ਕੀ ਹੈ? ਇੱਛਾ ਸ਼ਕਤੀ, will power. ਇੱਛਾ ਸ਼ਕਤੀ ਹੈ ਹੀ ਨਹੀਂ ਸੀ, ਕੋਈ ਧਿਆਨ ਹੀ ਨਹੀਂ ਸੀ। ਅੱਠ ਘੰਟੇ ਬਿਜਲੀ ਦੇਵਾਂਗੇ, ਅੱਠ ਘੰਟੇ ਚੋਂ ਘੰਟਾ ਆ ਗਈ, ਡੇਢ ਘੰਟਾ ਬੰਦ, ਦੋ ਘੰਟੇ ਆ ਗਈ, ਘੰਟਾ ਬੰਦ, ਉਹ ਗਰਮ ਹੋ ਗਿਆ ਜੀ ਫਲਾਨਾ ਗ੍ਰਿਡ। ਤੇ ਅਸੀਂ ਕਿਹੜਾ ਹੁਣ ਬਰਫ਼ ਚਲਾ ਕੇ ਗ੍ਰਿਡ ਚਲਾ ਰਹੇ ਹਾਂ? ਤੇ ਹੁਣ ਕਿਉਂ ਨਹੀਂ ਗਰਮ ਹੋਏ ਗ੍ਰਿਡ? ਪਲੈਨਿੰਗ ਬਣਾਉਣੀ ਹੁੰਦੀ ਹੈ। ਅਸੀਂ ਪੰਜਾਬ ਨੂੰ ਚਾਰ ਜ਼ੋਨਾਂ 'ਚ ਵੰਡ ਲਿਆ ਕਿ ਜੀਰੀ ਇੰਨੇ ਜ਼ਿਲ੍ਹੇ ਐਨੀ ਤਰੀਕ ਨੂੰ ਲਾਉਣਗੇ, ਉਹਨਾਂ ਨੂੰ ਦੇਵਾਂਗੇ ਬਿਜਲੀ ਪਹਿਲਾਂ, ਫਿਰ ਇੰਨਿਆਂ ਨੂੰ ਦੇਵਾਂਗੇ, ਫਿਰ ਇੰਨਿਆਂ ਨੂੰ। ਉਹਦੇ ਨਾਲ ਗ੍ਰਿਡਾਂ ਤੇ ਲੋਡ ਨਹੀਂ ਪੈਂਦਾ ਤੇ ਨਾਲੇ ਬਿਜਲੀ ਬਾਰਾਂ ਬਾਰਾਂ, ਚੌਦਾਂ ਚੌਦਾਂ, ਪੰਦਰਾਂ ਪੰਦਰਾਂ। ਕਈ ਜਗ੍ਹਾ ਤੋਂ ਵੀਡੀਓ ਆਈਆਂ ਨੇ ਕਿ ਚੌਵੀ ਘੰਟੇ ਹੋ ਗਏ ਯਾਰ, ਜਾਂਦੀ ਨਹੀਂ। ਹੁਣ ਤਾਂ ਇਸ ਗੱਲ ਤੇ ਧਰਨਾ ਦੇਣਾ ਦੇਣ ਬਾਰੇ ਸੋਚ ਰਹੇ ਆ ਕਈ ਪਿੰਡਾਂ ਦੇ ਲੋਕ, ਯਾਰ ਬੱਸ ਕਰੋ ਯਾਰ ਹੁਣ ਬਿਜਲੀ, ਸਾਡੀਆਂ ਵੱਟਾਂ ਟੁੱਟੀ ਜਾਂਦੀਆਂ ਨੇ। ਉੱਤੋਂ ਨਹਿਰ ਵਾਲਾ ਪਾਣੀ ਆ ਗਿਆ, ਕੱਸੀਆਂ ਚੱਲ ਪਈਆਂ ਪੁਰਾਣੀਆਂ। ਉਹੀ ਕੱਸੀਆਂ ਨੇ, ਉਹੀ ਸੂਏ ਨੇ, ਉਹੀ ਰਜਵਾਹੇ ਨੇ, ਹੁਣ ਕਿਵੇਂ ਚੱਲ ਪਏ ਜੀ? ਉਹੀ ਕੋਲੇ ਦੀ ਖਾਨ ਦੋ ਹਜ਼ਾਰ ਪੰਦਰਾਂ ਤੋਂ ਬੰਦ ਪਈ ਸੀ ਝਾਰਖੰਡ, ਜਿਹੜੀ ਪੰਜਾਬ ਦੀ ਹੈ, ਤੇ ਉਹੀ ਅਸੀਂ ਚਲਾ ਲਈ ਅੱਠ ਅੱਠ ਸਾਲਾਂ ਬਾਅਦ। ਉਹ ਕੋਲਾ ਇੰਨਾ ਹੋਇਆ ਪਿਆ ਸਾਨੂੰ, ਅਸੀਂ ਥਰਮਲ ਪਲਾਂਟ ਖਰੀਦ ਰਹੇ ਹਾਂ ਵੀ ਉਹਨਾਂ ਅਸੀਂ ਅਸੀਂ ਥਰਮਲ ਪਲਾਂਟ ਚਲਾ ਲਾਂਗੇ, ਜਾਂ ਪ੍ਰਾਈਵੇਟ ਵਾਲੇ ਤੁਸੀਂ ਐਂ ਕਰੋ, ਸਾਨੂੰ ਫੜਾਓ, ਅਸੀਂ ਅਸੀਂ ਚਲਾ ਕੇ ਦਿਖਾਉਂਦੇ ਜੀ। ਪ੍ਰਾਈਵੇਟ ਵਾਲੇ ਘਾਟੇ 'ਚ ਨੇ, ਸਰਕਾਰ ਕਹਿੰਦੀ ਸਾਨੂੰ ਦੇ ਦਿਓ, ਅਸੀਂ ਸਸਤੀ ਬਿਜਲੀ ਬਣਾ ਕੇ ਦਿਖਾਵਾਂਗੇ। ਨਹੀਂ ਤਾਂ ਆ ਕੇ ਸਰਕਾਰ ਪ੍ਰਾਈਵੇਟ ਕਰ ਦਿੰਦੀ ਹੈ ਸਾਰਿਆਂ ਨੂੰ, ਉਲਟਾ ਕਰ ਦਿੰਦੇ ਆ।
ਸੋ ਇਸ ਕਰਕੇ ਤਨਖਾਹਾਂ, ਅੱਛਾ ਬਿਜਲੀ ਬੋਰਡ ਦਾ ਵੀ ਅਸੀਂ ਇਹ ਨਹੀਂ ਕਹਿੰਦੇ ਕਿ ਕਰਜ਼ਾ ਲੈ ਕੇ ਇਹਨਾਂ ਨੂੰ ਆਰਡਰ ਦੇ ਦਿਓ ਸੋਲਾਂ ਘੰਟੇ ਬਿਜਲੀ ਨਹੀਂ ਕੱਟਣੀ। ਆਰਡਰ ਦੇਣਾ ਇਹ ਇਹ ਤਾਂ ਜੀ ਅਫਸਰ ਨੇ ਮੰਨਣੀ ਪਊਗੀ, ਮੁੱਖ ਮੰਤਰੀ ਦੀ ਮੰਨਣੀ ਪਊਗੀ, ਬਿਜਲੀ ਮੰਤਰੀ ਦੀ ਮੰਨਣੀ ਪਊਗੀ। ਸੋਲਾਂ ਘੰਟੇ ਬਿਜਲੀ ਤਾਂ ਦੇ ਦੇਣਗੇ, ਜਿਹੜਾ ਤਨਖਾਹਾਂ ਦੇਣੀ ਹੈ ਉਹ ਕਿੱਥੋਂ ਦੇਣਗੇ ਫਿਰ? ਸਬਸਿਡੀ ਕਿੱਥੋਂ ਦੇਣਗੇ ਇਹ? ਇੰਨੀ ਮੁਫਤ ਬਿਜਲੀ ਚੱਲ ਰਹੀ ਹੈ ਤੇ ਫਿਰ ਤੁਹਾਡੀਆਂ ਤਨਖਾਹਾਂ ਰੁਕਣਗੀਆਂ। ਅਸੀਂ ਬਿਜਲੀ ਬੋਰਡ ਨੂੰ ਵੀ ਇੱਕ ਰੁਪਈਏ ਦਾ ਘਾਟਾ ਨਹੀਂ ਪੈਣ ਦਿੰਦੇ। ਵੀਹ ਹਜ਼ਾਰ ਦੋ ਸੌ ਕਰੋੜ ਰੁਪਈਆ ਪਿਛਲੇ ਸਾਲ ਦੀ ਸਬਸਿਡੀ ਸੀ, ਸਰਾਂ ਸਾਹਿਬ ਮੋੜਤੀ ਨਾ, ਦੱਸ ਦਿਆ ਕਰੋ ਅਸੀਂ ਪੈਸੇ ਦੇ ਦੇ ਤੁਹਾਨੂੰ। ਨੌ ਹਜ਼ਾਰ ਤੋਂ ਉੱਪਰ, ਨੌ ਹਜ਼ਾਰ ਕਰੋੜ ਤੋਂ ਉੱਪਰ ਸਾਨੂੰ ਪਿਛਲੀਆਂ ਸਰਕਾਰਾਂ ਇਹਨਾਂ ਦਾ ਕਰਜ਼ਾ ਛੱਡ ਕੇ ਗਈਆਂ ਸੀ। ਹੁੰਦਾ ਨਹੀਂ ਜਿਵੇਂ ਵੀ ਆਪਾਂ ਕਹਿੰਦੇ ਆ ਵੀ ਫਲਾਨਿਆਂ ਦਾ ਬਾਪੂ ਦਸ ਕਿੱਲੇ ਤੇ ਇੱਕ ਸ਼ੋਰੂਮ ਛੱਡ ਗਿਆ, ਫਲਾਨੇ ਦਾ ਫਲਾਨੇ ਦਾ ਉਹਦਾ ਦਾਦਾ ਜਿਹੜਾ ਸੀ ਉਹ ਉਸ ਜ਼ਮਾਨੇ ਭਾਈ ਉਹਨਾਂ ਨੂੰ ਐਂ ਕਰਕੇ ਆ ਸ਼ਹਿਰ 'ਚ ਪ੍ਰਾਪਰਟੀ ਛੱਡ ਗਿਆ। ਤੇ ਜਿਹੜੇ ਮੈਨੂੰ ਬਜ਼ੁਰਗ ਮਿਲੇ ਉਹ ਆਪਾਂ ਨੂੰ ਨੌ ਹਜ਼ਾਰ ਤੱਕ ਬਿਜਲੀ ਬੋਰਡ ਦੇ ਹੀ ਛੱਡ ਗਏ ਜੀ, ਵਿਰਸੇ 'ਚ ਮਿਲਿਆ ਹੋਇਆ ਕਰਜ਼ਾ ਸਾਨੂੰ ਇਹ। ਉਹਦੀਆਂ ਵੀ ਅਸੀਂ ਕਿਹਾ ਵੀ ਇਕੱਠੇ ਤਾਂ ਦੇਖੋ ਮੁਸ਼ਕਲ ਹੈ, ਮੋੜ ਤਾਂ ਦੇਵਾਂਗੇ ਪਰ ਕਿਸ਼ਤਾਂ ਕਰ ਲਓ। ਅਠਾਰਾਂ ਸੌ ਚਾਰ ਕਰੋੜ ਰੁਪਏ ਦੀ ਕਿਸ਼ਤ ਕੀਤੀ ਹੈ, ਪੰਜ ਸਾਲਾਂ 'ਚ ਮੋੜ ਦਾਂਗੇ। ਪਹਿਲੀ ਕਿਸ਼ਤ ਆ ਗਈ ਜੀ, ਬਸ ਸਾਨੂੰ ਦੱਸ ਦਿਆ ਕਰੋ ਬਸ। ਉਹ ਕਿਸ਼ਤ ਜਾਂ ਜਿਹੜੇ ਪੈਸੇ ਮੋੜ ਰਹੇ ਉਹਦੇ ਨਾਲ ਥੋੜ੍ਹੀਆਂ ਤਨਖਾਹਾਂ ਦਿੱਤੀਆਂ ਜਾਣਗੀਆਂ, ਉਹਦੇ ਨਾਲ ਨਵੀਆਂ ਤਾਰਾਂ ਪਾ ਲਾਂਗੇ ਆਪਾਂ, ਉਹਦੇ ਨਾਲ ਨਵੇਂ ਗ੍ਰਿਡ ਬਣਾ ਲਾਂਗੇ ਆਪਾਂ। ਫਿਰ ਕਿਉਂ ਬਿਜਲੀ ਜਾਊਗੀ? ਬਿਜਲੀ ਵੇਚਿਆ ਕਰਾਂਗੇ ਆਪਾਂ ਦੂਜੇ ਸਟੇਟਾਂ ਨੂੰ। ਅਸੀਂ ਸਗੋਂ ਸਰਪਲਸ ਹੋ ਗਏ ਤਾਂ ਸਾਡੇ ਤੋਂ ਸਿੱਖਣਗੇ ਉਹ ਕਿ ਕਮਾਲ ਹੈ ਯਾਰ, ਪੰਜਾਬ ਸਰਕਾਰ ਕਿਵੇਂ ਬਿਲਕੁਲ ਉਲਟਾ ਕੰਮ ਕਰਤਾ, ਨੈਗੇਟਿਵ ਤੋਂ ਪੋਜ਼ਿਟਿਵ ਚ ਲਿਆ ਹੈ। ਫਿਰ ਮੈਂ ਵੀ ਕਹਿੰਦਾ ਇੱਛਾ ਸ਼ਕਤੀ। ਸੋ ਬਿਜਲੀ ਬੋਰਡ ਦੇ ਵਿੱਚ ਤੁਸੀਂ ਆਮ ਤੌਰ ਤੇ ਬਿਜਲੀ ਬੋਰਡ ਜਿਹੜਾ ਉਹ ਆਮ ਤੌਰ ਤੇ ਧਰਨੇ ਲੱਗਦੇ ਆ ਗ੍ਰਿਡਾਂ ਮੂਹਰੇ ਜਾਂ ਕੋਈ ਵੀ ਸਾਨੂੰ ਆ ਨਹੀਂ ਹੁੰਦਾ, ਪਰ ਇਸ ਵਾਰ ਮੈਂ ਵਧਾਈ ਦੇਣੀ ਚਾਹੁੰਦਾ ਇਸ ਗੱਲ ਲਈ ਕਿ ਕੋਈ ਇਸ ਕਿਸਮ ਦੀ ਦਿੱਕਤ ਜਾਂ ਕੋਈ ਕੋਈ ਠੀਕ ਹੈ ਕਿਤੇ ਕੋਈ ਹਨੇਰੀ ਜ਼ਿਆਦਾ ਆ ਗਈ ਜਾਂ ਕੋਈ ਇੱਦਾਂ ਦਾ ਕੋਈ ਪਾਵਰ ਕੱਟ ਲੱਗ ਗਿਆ ਮੌਸਮ ਕਰਕੇ, ਕੋਈ ਖੰਭਾ ਜਾਂ ਕੋਈ ਟਰਾਂਸਫਾਰਮਰ ਡਿੱਗ ਪਿਆ, ਨਹੀਂ ਤਾਂ ਕੋਈ ਸਰਕਾਰ ਵਾਲੇ ਪਾਸਿਓਂ ਨਾ ਇੰਡਸਟਰੀ ਨੂੰ ਨਾ ਘਰੇਲੂ ਇੱਕ ਵੀ ਕੱਟ ਪਾਵਰ ਕੱਟ ਅਸੀਂ ਪ੍ਰਪੋਜ਼ ਨਹੀਂ ਕੀਤਾ ਕਿ ਤੁਸੀਂ ਪਾਵਰ ਕੱਟ ਲਾਓ।